ਸਤਿ ਸ਼੍ਰੀ ਅਕਾਲ ਜੀ। ਤਰੀਕ ਹੈਗੀ ਆ ਛੇ ਮਹੀਨਾ ਬਾਰ੍ਹਵਾਂ ਦੋ ਹਜ਼ਾਰ ਪੱਚੀ। ਅੱਜ ਆਪਣੀ ਯਾਤਰਾ ਦਾ ਦੂਜਾ ਦਿਨ ਹੈ ਜੀ। ਰਾਤ ਆਪਾਂ ਧਮਤਾਨ ਸਾਹਿਬ ਗੁਰਦੁਆਰੇ 'ਚ ਰੁਕੇ ਤੇ ਹਰਿਆਣੇ ਦੇ ਵਿੱਚ। ਹੁਣ ਵੀ ਆਪਾਂ ਹਰਿਆਣੇ ਦੇ ਬਰਵਾਲਾ ਰੋਡ ਐਨ ਐਚ ਚੁਤਾਲੀ ਤੇ, ਐਨ ਐਚ ਚੁਤਾਲੀ ਤੇ ਸਫ਼ਰ ਕਰ ਰਹੇ ਹਾਂ। ਅੱਜ ਆਪਾਂ ਨੇ ਜਾਣਾ ਜੀ ਭਵਾਨੀ ਭਿਵਾਨੀ, ਜਿਹੜਾ ਕਿ ਧਮਤਾਨ ਸਾਹਿਬ ਤੋਂ ਲਗਭਗ ਇੱਕ ਸੌ ਪੈਂਤੀ ਕਿਲੋਮੀਟਰ ਆ। ਟਾਰਗੇਟ ਆਪਣਾ ਡੇਢ ਸੌ ਕਿਲੋਮੀਟਰ ਦਾ ਸੀ, ਪਰ ਜਿਹੜਾ ਆਪਾਂ ਨੂੰ ਰੋਡ ਮੈਪ ਮਿਲਿਆ ਉਹ ਇੱਕ ਸੌ ਪੈਂਤੀ ਕਿਲੋਮੀਟਰ ਤੇ ਕਹਿੰਦਾ ਵੀ ਤੁਸੀਂ ਸਟਾਪ ਕਰੋ, ਅੱਗੇ ਤੁਹਾਡਾ ਕੋਈ ਟਿਕਾਣਾ ਹੈ ਨਹੀਂ ਰਹਿਣ ਦਾ। ਤੇ ਹਰਿਆਣੇ ਦੇ ਵਿੱਚੋਂ ਪਿਆਰ ਲੋਕਾਂ ਦਾ ਬਹੁਤ ਮਿਲਿਆ, ਬਹੁਤ ਲੋਕਾਂ ਨੇ ਖਿੱਚ ਰੋਕ ਕੇ ਫੋਟੋਆਂ ਖਿਚਾਈਆਂ, ਦੁਆਵਾਂ ਦਿੱਤੀਆਂ, ਪਿਆਰ ਦਿੱਤਾ। ਆਪਾਂ ਸਵੇਰੇ ਪੰਜ ਵਜੇ ਉੱਠ ਖੜ੍ਹੇ ਤੇ ਜੀ ਗੁਰਦੁਆਰਾ ਧਮਤਾਨ ਸਾਹਿਬ ਤੋਂ, ਇਸ਼ਨਾਨ ਪਾਣੀ ਕਰਿਆ, ਪ੍ਰਸ਼ਾਦਾ ਪਾਣੀ ਛਕ ਕੇ ਛੇ ਵਜੇ ਆਪਾਂ ਨੇ ਉੱਥੋਂ ਚਾਲੇ ਪਾ ਦਿੱਤੇ ਸੀ। ਧਮਤਾਨ ਸਾਹਿਬ ਤੋਂ ਅਠਾਰਾਂ ਫੁੱਟਾ ਰੋਡ ਆਉਂਦਾ ਕਲੌਂਦਾ ਖੁਰਦ, ਕਲੌਂਦਾ ਖੁਰਦ ਤੋਂ ਆ ਕੇ ਆਪਾਂ ਐਨ ਐਚ ਚੁਤਾਲੀ 'ਤੇ ਚੜ੍ਹ ਗਏ ਹਾਂ, ਬਰਵਾਲਾ ਕ੍ਰੋਸ ਕਰਤਾ ਜੀ। ਹੁਣ ਆਪਾਂ ਜਾਵਾਂਗੇ ਹਾਂਸੀ, ਆ ਥੋੜ੍ਹੀ ਉਹ ਵਾਟ ਰਹਿ ਗਈ। ਹਾਂਸੀ ਤੋਂ ਆਪਾਂ ਨੂੰ ਮੁੜਨਾ ਪੈਣਾ ਭਵਾਨੀ ਨੂੰ। ਅੱਜ ਦੀ ਜਿਹੜੀ ਸਟੇ ਆਪਣੀ ਉਹ ਭਵਾਨੀ ਦੇ ਵਿੱਚ ਆ, ਕਿਉਂਕਿ ਜਿਹੜਾ ਆਪਾਂ ਕੋਲ ਰੋਡ ਮੈਪ ਆ ਉੱਥੇ ਆਪਣੀ ਸਟੇ ਭਵਾਨੀ ਹੋਣੀ ਆ। ਤਕਰੀਬਨ ਅੱਜ ਆਪਾਂ ਇੱਕ ਸੌ ਤੀਹ ਪੈਂਤੀ ਕਿਲੋਮੀਟਰ ਵਾਟ ਕੱਢਣੀ ਆ। ਤੇ ਗੁਰੂ ਘਰ ਧਮਤਾਨ ਸਾਹਿਬ ਮੈਂ ਤਾਂ ਪਹਿਲੀ ਵਾਰ ਦੇਖਿਆ, ਖੈਰ ਬਹੁਤ ਆਨੰਦ ਆਇਆ ਜੀ। ਨੇ ਸਾਰੇ ਭੈਣ ਭਾਈ ਇੱਕ ਵਾਰ ਜ਼ਰੂਰ ਦਰਸ਼ਨ ਕਰੋ, ਕਿਉਂਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਉੱਥੇ ਕਾਫੀ ਸਮਾਂ ਰਹੇ ਨੇ, ਤਿੰਨ ਵਾਰ ਆਏ ਨੇ ਜੀ ਉੱਥੇ ਉਹ, ਤੇ ਤਿੰਨੇ ਵਾਰ ਕਾਫੀ ਕਾਫੀ ਟਾਈਮ ਰਹਿ ਕੇ ਜਾਂਦੇ ਰਹੇ ਨੇ। ਗੁਰੂ ਸਾਹਿਬ ਜਦੋਂ ਤੀਜੀ ਵਾਰ ਆਏ ਸੀਗੇ ਉਦੋਂ ਚਾਂਦਨੀ ਚੌਂਕ ਤੇ ਸੀਸ ਦੇਣਾ ਸੀਗਾ ਉਹਨਾਂ ਨੇ ਜਾ ਕੇ। ਉਹ ਆ ਕੇ ਧਮਤਾਨ ਸਾਹਿਬ ਰੁਕੇ ਤੇ ਸਿੰਘਾਂ ਨੂੰ ਕਿਹਾ ਵੀ ਧਮਤਾਨ ਸਾਹਿਬ ਪਿੰਡ ਦੇ ਵਿੱਚੋਂ ਦਹੀਂ ਲੈ ਕੇ ਆਓ, ਵੀ ਆਪਾਂ ਨੇ ਕੇਸ਼ੀ ਇਸ਼ਨਾਨ ਕਰਨਾ, ਸਿਰ ਨਹਾ ਕੇ ਵੀ ਫਿਰ ਆਪਾਂ ਦਿੱਲੀ ਨੂੰ ਚਾਲੇ ਪਾਵਾਂਗੇ। ਸਿੰਘ ਪਿੰਡ ਦੇ ਵਿੱਚ ਗਏ, ਕਿਸੇ ਨੇ ਦਹੀਂ ਨਹੀਂ ਦਿੱਤਾ ਬਾਪੂ ਸਾਹਿਬ ਨੂੰ। ਕਹਿੰਦੇ ਵੀ ਤੁਹਾਡਾ ਤਾਂ ਇਹੀ ਕੰਮ ਆ ਰੋਜ਼ ਦਾ, ਵੀ ਕਦੇ ਕੋਈ ਆ ਜਾਂਦਾ ਕਦੇ ਕੋਈ ਆ। ਗੁਰੂ ਸਾਹਿਬ ਨੇ ਕਿਹਾ ਵੀ ਤੁਸੀਂ ਇੱਕ ਵਾਰ ਹੋਰ ਜਾਓ। ਚਲੋ ਸਿੰਘ ਇੱਕ ਵਾਰ ਫੇਰ ਗਏ, ਪਰ ਲੋਕਾਂ ਤੁਹਾਨੂੰ ਪਤਾ ਹੀ ਆ ਜੀ, ਗੁਰੂ ਗੋਬਿੰਦ ਸਿੰਘ ਨਾਲ ਵੀ ਚਾਲੀ ਸਿੰਘ ਤੇ ਔਰੰਗਜ਼ੇਬ ਨਾਲ ਚਾਲੀ ਲੱਖ ਫੌਜ ਦੀ, ਦਸ ਲੱਖ ਸੌਰੀ ਦਸ ਲੱਖ ਫੌਜ ਵੀ ਉਹਨਾਂ ਨੇ ਫੇਰ ਜਵਾਬ ਦਿੱਤਾ। ਫਿਰ ਗੁਰੂ ਸਾਹਿਬ ਨੇ ਬਚਨ ਕਰੇ ਤੇ ਵੀ ਧਮਤਾਨ ਸਾਹਿਬ ਕਦੇ ਦਹੀਂ ਨਹੀਂ ਜੰਮੂਗਾ। ਜਣੀ ਜਿਹੜਾ ਗੁਰਦੁਆਰਾ ਸਾਹਿਬ ਆ ਉਹ ਪਿੰਡ ਤੋਂ ਬਾਹਰ ਆ, ਉੱਥੇ ਤਾਂ ਦਹੀਂ ਜੰਮਦਾ ਨਹੀਂ ਗਾ। ਨਾ ਕਿਸੇ ਨੇ ਗੁਰੂ ਸਾਹਿਬ ਦੇ ਬਚਨ ਤੋਂ ਬਾਅਦ ਉੱਥੇ ਜਾਗ ਲਾਉਣ ਦੀ ਕੋਸ਼ਿਸ਼ ਕਰੀ ਆ। ਪਿੰਡ ਦੇ ਵਿੱਚ ਦਹੀਂ ਜੰਮਦਾ, ਜਾਣੀ ਬਹੁਤ ਵੱਡਾ ਪਿੰਡ ਆ ਕਾਫੀ ਆ। ਹੁਣ ਉੱਥੇ ਸਾਢੇ ਤਿੰਨ ਸੌ ਸਾਲਾਂ ਵੀ ਮਨਾ ਕੇ ਖੜੇ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ। ਚਾਲੀ ਕਿੱਲਿਆਂ ਰੈਂਟ ਲੱਗਿਆ ਵਾ ਸੀਗਾ। ਤੇ ਹੁਣ ਆਪਾਂ ਇਸ ਵਕਤ ਤੁਸੀਂ ਦੇਖ ਰਹੇ ਹੋ ਐਨ ਐਚ ਫੋਰਟੀ ਫੋਰ ਤੇ ਸਫ਼ਰ ਕਰ ਰਹੇ ਹਾਂ। ਬਰਵਾਲੇ ਤੋਂ ਬਾਅਦ ਚਾਰ ਫਲਾਈਓਵਰ ਆਪਾਂ ਨੂੰ ਫਲਾਈਓਵਰ ਇਕੱਠੇ ਆਏ। ਇਹ ਫਲਾਈਓਵਰਾਂ ਦੀ ਆਪਾਂ ਨੂੰ ਪ੍ਰੋਬਲਮ ਕੀ ਆਈ, ਆਪਣੇ ਕੋਲ ਹੈਗਾ ਸਿੰਪਲ ਸਾਈਕਲ, ਜੇ ਗੇਅਰਾਂ ਵਾਲੀ ਸਾਈਕਲ ਹੀ ਹੋਵੇ ਚਲੋ ਉਹਦਾ ਗੇਅਰ ਛੋਟਾ ਵੱਡਾ ਹੋ ਜਾਂਦਾ, ਉੱਥੇ ਫਿਰ ਪ੍ਰੋਬਲਮ ਨਹੀਂ ਆਉਂਦੀ। ਇਹ ਤਾਂ ਤੁਹਾਨੂੰ ਪਤਾ ਵੀ ਸਿੰਪਲ ਸਾਈਕਲ ਸਾਈਕਲ ਤਾਂ ਇੱਕੋ ਗਰਾਰੀ 'ਚ ਚੱਲਦਾ। ਕਦੇ ਵੀ ਸਫ਼ਰ 'ਤੇ ਆਉਣਾ, ਆਪਾਂ ਤੁਹਾਡੇ ਨਾਲ ਪ੍ਰੋਮਿਸ ਕਰਿਆ ਸੀ ਵੀ ਜਿਹੜੀ ਜਿਹੜੀ ਵੀ ਆਪਾਂ ਨੂੰ ਪ੍ਰੋਬਲਮ ਹੋਊਗੀ ਆਪਾਂ ਵੀਡੀਓ 'ਚ ਦੱਸਦੇ ਜਾਵਾਂਗੇ। ਕਦੇ ਵੀ ਵੀ ਸਫ਼ਰ 'ਤੇ ਸਾਈਕਲ ਦੇ ਸਫ਼ਰ 'ਤੇ ਆਉਣਾ, ਟਾਇਰ ਪਤਲੇ ਹੋਣੇ ਚਾਹੀਦੇ ਨੇ, ਸਾਈਕਲ ਗੇਅਰਾਂ ਵਾਲਾ ਹੋਣਾ ਚਾਹੀਦਾ, ਔਰ ਵਜਨ ਤੁਹਾਡੇ ਕੋਲ ਘੱਟੋ ਘੱਟ ਹੋਣਾ ਚਾਹੀਦਾ, ਜਿੰਨਾ ਵੀ ਤੁਸੀਂ ਘੱਟ ਵਜਨ ਨਾਲ ਸਾਰ ਸਕਦੇ ਹੋ। ਪਤਾ ਨਹੀਂ ਕੀ ਚੱਕਰ ਆ, ਦੋਨੋਂ ਪਾਸੇ ਰੋਡ ਭਰਿਆ ਪਿਆ। ਹਲੇ ਉਰੇ ਜੀਰੀ ਦਾ ਕੰਮ ਚੱਲ ਰਿਹਾ, ਬਾਸਮਤੀ ਜੀਰੀ ਦਾ, ਨਰਮੇ ਦਾ ਕੰਮ ਆ। ਆਪਣੇ ਤਾਂ ਕਣਕਾਂ ਨੂੰ ਰੇਹ ਵੀ ਲੱਗ ਗਈ ਉੱਧਰ, ਉਰੇ ਬਾਸਮਤੀ ਦਾ ਕੰਮ ਪੂਰੇ ਜ਼ੋਰਾਂ ਤੇ ਆ। ਨਰਮੇ ਦੀਆਂ ਟਰਾਲੀਆਂ ਸਾਨੂੰ ਬਹੁਤ ਮਿਲ ਰਹੀਆਂ ਨੇ, ਮੰਡੀ ਦੇ ਵਿੱਚ ਜਾ ਰਿਹਾ ਨਰਮੇ ਨੂੰ ਲੈ ਕੇ ਲੋਕ। ਆਹ ਦੇਖ ਲਓ, ਦੋ ਟਰਾਲੀਆਂ ਪਾਈਆਂ ਹੋਈਆਂ ਨੇ ਇੱਕ ਇੱਕ ਟਰੈਕਟਰ ਦੇ ਮਗਰ, ਹਰੇਕ ਟਰੈਕਟਰ ਦੇ ਮਗਰ ਦੋ ਦੋ ਟਰਾਲੀਆਂ ਨੇ। ਸਾਰੀ ਬਾਸਮਤੀ ਜੀਰੀ ਆ। ਜੇ ਕੋਈ ਆਪਾਂ ਨੂੰ ਕਿਸਾਨ ਮਿਲਿਆ, ਆਪਾਂ ਰੇਟ ਵੀ ਪੁੱਛਾਂਗੇ ਵੀ ਕੀ ਰੇਟ ਲੱਗ ਰਹੀ ਹੈ ਇਸ ਟਾਈਮ।
ਹਾਂਸੀ ਨਹੀਂ ਜੀ ਫਿਰ ਆਪਾਂ ਗਏ ਹੈਗੇ। ਹਾਂਸੀ ਤੋਂ ਪਹਿਲਾਂ ਹੀ ਇੱਕ ਪਿੰਡ ਆਇਆ ਚਨੌਤ ਪਿੰਡ। ਚਨੌਤ ਤੋਂ ਆਪਾਂ ਕਿਲੋਮੀਟਰ ਅੱਗੇ ਜਾ ਕੇ ਖਟਕੜੀ ਪਿੰਡ ਆਇਆ। ਖਟਕੜੀ ਤੋਂ ਮਿਰਜ਼ਾਪੁਰ, ਮਿਰਜ਼ਾਪੁਰ ਤੋਂ ਆਪਾਂ ਹਿਸਾਰ ਚਲੇ ਗਏ। ਹਿਸਾਰ ਦੇ ਜਮਾਂ ਵਿੱਚੋਂ ਵਿੱਚ ਹੁੰਦੇ ਹਵਾਏ ਆਪਾਂ ਚਾਰੂ ਰੋਡ ਤੇ ਆ ਗਏ ਜੀ।
ਅੱਜ ਲਗਭਗ ਆਪਣੀ ਇੱਕ ਸੌ ਚਾਲੀ ਕਿਲੋਮੀਟਰ ਦੇ ਗੇੜ 'ਚ ਆਪਾਂ ਨੇ ਸਫ਼ਰ ਆਪਣਾ ਤੈਅ ਕਰਤਾ। ਤੇ ਚਾਰੂ ਰੋਡ ਤੇ ਪਿੰਡਾ ਚੌਧਰੀ ਵਾਸ, ਚੌਧਰੀ ਵਾਸ ਗਏ ਗੁਰੂ ਘਰ ਦੇ ਵਿੱਚ। ਉੱਥੇ ਚਲੋ ਗੁਰੂ ਘਰ ਢਹਿਆ ਵਾ ਸੀਗਾ, ਕੰਮ ਚੱਲ ਰਿਹਾ ਸੀਗਾ ਗੁਰੂ ਘਰ ਦਾ, ਤੇ ਉਹਨਾਂ ਨੇ ਸਾਨੂੰ ਭੇਜਿਆ ਚਾ ਆਪਣਾ ਸੰਧੂ ਢਾਬੇ ਦੇ ਵਿੱਚ ਜੀ, ਸੰਧੂ ਫੈਮਿਲੀ ਢਾਬਾ। ਅੱਜ ਦੀ ਰਾਤ ਆਪਾਂ ਕੱਟਾਂਗੇ ਸੰਧੂ ਫੈਮਿਲੀ ਢਾਬੇ ਦੇ ਵਿੱਚ। ਤੇ ਬਾਕੀ ਤੁਹਾਨੂੰ ਦਿਖਾਉਂਦੇ ਆ ਜੀ ਸੰਧੂ ਫੈਮਿਲੀ ਢਾਬਾ। ਤੁਸੀਂ ਬਹੁਤ ਬਲੌਗਰਾਂ ਦੀ ਵੀਡੀਓ ਦੇਖਣੀ ਹੋਣੀ, ਦੇਖੀ ਹੋਣੀ ਵੀ ਜੇ ਮੈਂ ਇੱਧਰ ਚਲਿਆ ਗਿਆ, ਇੱਕ ਪੈਰ ਇੱਧਰ ਰੱਖ ਲਿਆ ਤਾਂ ਫਲਾਣਾ ਦੇਸ਼ ਆ ਗਿਆ, ਇੱਧਰ ਰੱਖ ਲਿਆ ਤਾਂ ਫਲਾਣਾ ਦੇਸ਼ ਆ ਗਿਆ। ਸੰਧੂ ਫੈਮਿਲੀ ਢਾਬੇ ਦੀ ਵੀ ਇਹੀ ਖਾਸੀਅਤ ਆ ਜੀ, ਇਹ ਅੱਧਾ ਰਾਜਸਥਾਨ ਦੇ ਵਿੱਚ ਆ, ਅੱਧਾ ਪੰਜਾਬ ਦੇ ਵਿੱਚ ਆ। ਵੀ ਇਹ ਦੋਨਾਂ ਸਟੇਟਾਂ ਦੀ ਧਰਤੀ ਤੇ ਸਾਂਝੇ ਢਾਬਾ ਬਣਿਆ ਵਾ ਸੰਧੂ ਫੈਮਿਲੀ ਢਾਬਾ। ਤੇ ਬਾਈਆਂ ਨੇ ਵੀ ਵੈਸੇ ਕਿਹਾ ਵੀ ਤੁਹਾਡੇ ਤੋਂ ਰਹਿਣ ਦਾ ਰੈਂਟ ਕੋਈ ਨਹੀਂ, ਵੀ ਚਲੋ ਜਿਹੜਾ ਖਾਣਾ ਪੀਣਾ ਉਹ ਆਪਾਂ ਨੇ ਪੈਸੇ ਦੇਣੇ ਹੋਣੇ ਹਨਾ। ਬਹੁਤ ਵਧੀਆ ਸੁਭਾਅ ਲੱਗਿਆ, ਬੰਦੇ ਨੇ ਆਉਣ ਸਾਰ ਕਮਰਾ ਖੋਲ੍ਹਤਾ ਆਪਣੇ ਲਈ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਇਹ ਫੈਮਿਲੀ ਆਪਾਂ ਨੂੰ ਅੱਜ ਸੰਧੂ ਢਾਬੇ ਤੇ ਮਿਲੂਗਾ ਤੇ ਇਹ ਕਹਿੰਦੇ ਵੀ ਤੁਹਾਡੇ ਲਈ ਅਸੀਂ ਕੁਝ ਕਹਿਣਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ ਭੈਣ ਜੀ, ਕੀ ਕਹਿਣਾ ਚਾਹੋਗੇ?
ਹਾਂਜੀ, ਅਸੀਂ ਅੱਜ ਖਾਟੂ ਸ਼ਾਮ ਜੀ ਤੋਂ ਆ ਰਹੇ ਸੀਗੇ ਤੇ ਅਸੀਂ ਇਹਨਾਂ ਨੂੰ ਦੇਖਿਆ ਤੇ ਇਹਨਾਂ ਦੀ ਸਾਈਕਲਸ ਦੇਖ ਕੇ ਅਸੀਂ ਬੜੇ ਥੋੜਾ ਜਿਹਾ ਕਿਊਰੀਅਸ ਜਿਹੇ ਹੋਏ ਵੀ ਅਸੀਂ ਪੁੱਛੀਏ ਇਹਨਾਂ ਨੂੰ ਕਿ ਇਹ ਕਿੱਥੇ ਜਾ ਰਹੇ ਨੇ। ਤਾਂ ਫਿਰ ਵੀਰ ਜੀ ਨਾਲ ਗੱਲ ਹੋਈ, ਸੰਦੀਪ ਵੀਰ ਜੀ ਨੇ ਤੇ ਸਿਮਰਨ ਵੀਰ ਜੀ ਨੇ, ਤੇ ਇਹਨਾਂ ਨੇ ਦੱਸਿਆ ਕਿ ਇਹ ਸਾਈਕਲ ਤੇ ਹਜ਼ੂਰ ਸਾਹਿਬ ਜੀ ਜਾ ਰਹੇ ਆ। ਸਾਨੂੰ ਸੁਣ ਕੇ ਬੜੀ ਖੁਸ਼ੀ ਹੋਈ ਤੇ ਬੜਾ ਮਾਣ ਜਿਹਾ ਫੀਲ ਹੋਇਆ ਕਿ ਅੱਜ ਦੇ ਟਾਈਮ 'ਚ ਵੀ ਇਹੋ ਜਿਹੇ ਬੰਦੇ ਹੈਗੇ ਜਿਹੜੇ ਸਾਈਕਲ ਤੇ ਇੰਨੀ ਲੰਬੀ ਯਾਤਰਾ ਕਰ ਸਕਦੇ ਆ। ਤਾਂ ਚਲੋ ਵਾਹਿਗੁਰੂ ਜੀ ਇਹਨਾਂ ਨੂੰ ਹਿੰਮਤ ਬਖਸ਼ਣ, ਇਹਨਾਂ ਦੀ ਯਾਤਰਾ ਸਫਲ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਵੱਲੋਂ ਬਈ ਇਹਨਾਂ ਨੂੰ ਪਰਮਾਤਮਾ ਇਹਨਾਂ ਨੂੰ ਬਹੁਤ ਹਿੰਮਤ ਦੇਵੇ, ਵੱਧ ਤੋਂ ਵੱਧ ਇਹ ਸੇਵਾ ਇਸ ਚੀਜ਼ ਨੂੰ ਚੱਲਦੇ ਰਹਿਣ।
ਵਾਹਿਗੁਰੂ।
ਮਿਹਰਬਾਨੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।